ਘੱਟ ਘੁੱਟ ਲੈਂਦਾ ਉਹਨੀ ਬੋਣੀ ਕਰਦਾ ਬੰਦਿਆਂ ਦੀ।
ਦੋ ਪੱਕਾ ਜਾਂ ਮੰਗਲਾ ਦੋ ਦਾ, ਹੁਣ ਤੈਨੂੰ ਵੀ ਪਤਾ ਹਨਾ,
ਦੋ ਦਾ ਘੱਟ ਦੋ ਦਾ ਘੱਟ।
ਓ ਰਿਆ ਉਹ ਬੋਣੀ ਕਰਿਆ ਬੋਣੀ।
ਮੈਂ ਕੋਈ ਬੜਾ ਤੈਨੂੰ
ਹਲੋ ਉਹ ਕੰਮ ਚਲਾਈਆ ਕੰਮ ਕਰਿਆ ਸੌਦਾ ਫੇਰ ਹੀ ਹੋਊਗਾ, ਕਹਿੰਦਾ ਇੱਥੋਂ ਮੋੜ ਸਟਾਰਟ ਕਰ ਸੌਦੇ ਨੂੰ।
ਤੂੰ ਫੇਰ ਹੀ
ਆਪਣਾ ਤਾਂ ਸੌਦਾ ਕੋਈ ਬੋਣੀ ਨਹੀਂ ਹੋਈ ਹੈਗੀ। ਇਹਨੂੰ ਦੋ ਹਜ਼ਾਰ ਰੁਪਏ ਲਾਤਾ ਯਾਰ।
ਦੋ ਹਜ਼ਾਰ ਲਾ ਤੁਸੀਂ
ਹਾਂ ਹਾਂ ਤੁਹਾਡੇ ਖਾਤਰ।
ਪੱਕਾ ਜਾਂ ਮੰਗਲਾ।
ਉਹ ਪੱਕਣ ਕੀ ਹੈ ਭੈਣ ਤੁਸੀਂ ਖਾ ਟੱਪੂ ਯਾਰ ਨਾ ਯਾਰ।
ਨਹੀਂ
ਬੱਕਰਾ ਕੇ ਪੱਟ ਬਸ ਸਹੀ ਹੈ।
ਆਹ ਲੱਤ ਜੀ ਕਿਵੇਂ ਸੀਲ ਮੁਰਚੇ ਵਾਂਗੂ ਨਿਕਲੀ ਹੋਈ ਆ।
ਕਿਹੜੀ
ਲੱਤ ਤਾਂ ਕਾਹਨੂੰ ਨਿਕਲੇ ਹੋਈ, ਮਾਂ ਸਿੱਲਿਆ ਪਿਆ ਤੇਰੀ ਮਾਂ ਮਰ ਗਈ ਇਧਰੋਂ। ਲੱਤਾਂ ਲੱਤਾਂ ਦਾ ਚਾਰੇ ਨਹੀਂ ਆ।
ਉਹ ਬਾਈ ਉਹ ਦਸਾਂ ਕਰ ਕੀ ਬਾਈ ਪੈਸੇ ਬਹੁਤ ਨੇ ਫੜ ਲੈ।
ਪੱਕੇ ਦੇ ਦੇ।
ਪੱਕੇ ਪੱਕੇ ਨਹੀਂ ਹੋਏ ਮੈਂ ਦੇਖ ਲੈ ਜੀ ਦਾ ਟਾਈਮ ਹੈ ਤਾਂ।
ਇੱਧਰ ਗਿਆ ਹੋ ਕਿਆ ਓਏ ਗੋਬਿੰਦ ਲੈ ਫੜਾ।
ਉਹ ਲੈ ਫੜਾ ਬਾਈ ਦੋ ਹਜ਼ਾਰ ਦੇ ਯਾਰ। ਫੜਾ ਫੜਾ ਬੋਣੀ ਤਾਂ ਕਰੋ ਨਹੀਂ ਚੱਕ ਚੱਕ ਨੂੰ ਗੱਡੀ ਚ ਮਾਰ ਯਾਰ।
ਫੜਾ ਦੇ ਸਾਨੂੰ ਕਿੱਡਲ ਜਾ ਬਸ ਦਵਾਇਆ ਪਹਿਲਾਂ ਹੀ।
ਉਹ ਖਾ ਰਿਹਾ ਬੋਣੀ ਕਰੀ ਯਾਰ, ਬੋਣੀ ਕਰੀ ਹੁਣ ਕਹਾਂ ਆਪਣਾ ਕੰਮ ਚੱਲਦਾ ਹੋ ਗਿਆ।
ਹੋਰ ਕੰਮ ਚੱਲਦਾ
ਸਰ ਲੈ ਲਓ ਫਿਰ ਕੀ ਉਹ ਬੰਦੇ ਨੇ ਇਹਦੇ ਨਾਲ
ਉਹ ਬਥੇਰੇ ਮਰ ਜਾਣਗੇ ਵਾਧੂ ਵਾਧੂ।
ਜਵਾਨ ਕਰ ਦੋ।
ਲੈ ਬਾਈ ਇੱਕ ਸੌ ਰੁਪਏ ਉਹਦਾ ਮੋੜ ਦੇ ਮੇਰਾ ਪੰਜਾਹ ਦਾ ਮੈਂ ਕਿਤੇ ਆ ਆ ਖੁੱਲੇ ਕੁਦੀ ਨਾ।
ਮੋੜ ਦਾਂਗਾ, ਮੋੜ ਦਾ ਫੜਦਾ ਲਾ ਬਾਪੂ ਮੇਰੇ ਹੱਥ ਨਹੀਂ ਗਾ। ਬੱਜੇ ਲੈਣੇ ਨੇ, ਬੱਜੇ ਨਹੀਂ ਹੈਗੇ ਹੋਗੇ ਮੇਰੇ ਕੋਲੇ।
ਹਾਂ ਬੱਜੇ ਦੇ ਯਾਰ ਪੰਜਾਹ ਦਾ। ਚਲ ਕੋਈ ਨਹੀਂ, ਚਲੋ ਜੀ ਲਿਖਾਈ ਤੁਸੀਂ ਕਰਾ ਲਓ ਬਾਈ।
ਲਿਖਾਈ ਹੈ ਟੋਟੀ
ਉਹ ਲਿਖਾਈ ਦਾ ਕਰਾ ਲਾ ਯਾਰ, ਲਿਖਾਈ ਦੀ ਕਿੱਡੀ
ਹਾਂ ਹਾਂਜੀ ਹੋ ਨਾ
ਨਾ ਨਾ ਲਿਖਾਈ ਹੈ,
ਗੱਲ ਹੁੰਦੀ ਹੈ।
ਨਾ ਹਾਂਜੀ ਹੋ ਬਾਈ।
ਲਿਖਾਈ ਤੇਰੀ ਨਾ ਕੋਈ ਗੱਲ ਨਹੀਂ ਜੇ ਨਹੀਂ ਤਾਂ ਤੂੰ ਦੋ
ਐ ਹੋਊਗਾ ਫੇਰ ਤਾਂ ਇਹ ਕੀ, ਫੇਰ ਤਾਂ ਕੀ ਵੇਖਿਆ ਯਾਰ। ਫੇਰ ਦੇਖ ਕੀ ਦੋ ਹਜ਼ਾਰ
ਫੇਰ ਕਿਹੜਾ ਇਹਦਾ ਛੱਟਾ ਲੱਗ ਗਿਆ ਯਾਰ। ਇਹ ਮਹੀ ਇੱਕ ਹਰ ਇੱਕ ਮਿੰਟ
ਲਿਖਾਈ ਦੀ ਕਿੱਡੀ ਗੱਲ ਹੈ।
ਚੱਲ ਹੋਵੇ ਨਾ ਹੋਵੇ ਫਿਰ
ਇਹਨੇ ਇਹਨੇ ਬੋਲੀ ਕਰਿਆ ਬੰਦਿਆਂ ਦੀ। ਆਪਣੀ ਗੱਡੀ ਕਿੱਥੇ ਖੜੀ ਹੈ?
ਗੱਡੀ ਤੋਂ ਸੀ ਲਿਖਾਈ ਹੈ ਟੋਟੀ, ਉਹ ਕੋਈ ਚੱਕਰ ਨਹੀਂ।
ਲਿਖਾਈ ਦਾ ਕੋਈ ਨਾ ਫੜਿਓ ਗੱਡੀ ਚਲਾਓ। ਇਹ ਚੱਕ ਚੱਕ ਗੱਡੀ ਧਰਿਆ।
ਓਏ ਬਾਬਾ ਯਾਰ ਲਿਖਾਈ ਤਾਂ ਕਰ ਲੈ ਯਾਰ, ਲਿਖਾਈ
ਨਾ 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 ਲਿਖਾਈ ਹਾਂ ਵਧੀਆ ਕਰਾ।
ਮਿਲ ਗਿਆ ਤੈਨੂੰ ਦੋ ਹਜ਼ਾਰ ਰੁਪਏ ਦਾ।
ਆਇਆ
ਇੱਕ ਮਿੰਟ।
ਲਿਖਾਈ ਹਾਂਜੀ ਕਰਾ। ਚਲੋ ਬਾਈ ਕਰੋ
ਓ ਯਾਰ ਬੰਦਾ ਹੀ ਨਹੀਂ ਉਹ ਆਇਆ, ਮੈਂ ਤੈਨੂੰ ਪਹਿਲਾਂ ਕਿ ਮੈਂ ਤੈਨੂੰ ਇੱਕ ਹੀ ਕਿਹਾ
ਆਣ ਦੇ ਨਾ ਹੁਣ ਲਿਖਾਈ ਕਰਾ ਕੇ ਆ ਜਾ ਭੱਜ।
ਜਾਣ ਦੇ ਜਵਾਨ
ਤੂੰ ਯਾਰ ਖੜ
ਨਾ ਰੱਖਣਾ ਤਾਂ ਰੱਖ ਲੈ, ਕੋਈ ਗੱਲ ਨਹੀਂ।
ਨਾ।
ਜਾਣ
ਨਾ ਨਾ ਕੋਈ ਚੱਕਰ ਨਹੀਂ।
ਅਰੇ ਮੈਨੂੰ ਇੱਕ ਮਿੰਟ ਉਹ ਮੁੰਡੇ ਨੂੰ ਪੁੱਛ ਲੈਂਦੇ।
ਬਸ ਕੋਈ ਨਾ ਯਾਰ ਬਈ ਲੈ ਜਾ।
ਉਹ ਪੁੱਛ ਲਾ ਗੋਬਿੰਦ, ਪੁੱਛਣਾ ਉਹਨੂੰ ਹੋਰ ਕਿ
ਨਾ ਅੱਗੇ ਹੋ ਹੋ ਬੋਲਿਓ
ਹਾਂ ਕੋਈ
ਨਾ ਬੱਕਰਾ ਤਾਂ ਕਿਸੇ ਦਾ। ਇੱਕ ਮਿੰਟ ਖੜਦਾ, ਪੁੱਛਣ ਦਾ ਤਾਂ ਕੋਈ ਡਰ ਨਹੀਂ।
ਲਾ ਉਹਦੇ ਪੈਸੇ ਲਓ। ਇਹ ਕੀ ਲੁੱਟ ਕਰ ਲਈ ਸੀ?
ਹਾਂ ਇੱਥੇ ਕੋਈ ਚੱਕਰ
ਇਹਦਾ ਕਿ ਬੋਣੀ ਕਰੀ ਆ ਬਾਈਆਂ ਦੀ ਯਾਰ।
ਦੋ ਬੱਕਰਾ ਤੈਨੂੰ ਹੀ ਦਵਾਂਗਾ, ਨਹੀਂ ਹੈਗਾ ਯਾਰ।
ਅਸੀਂ ਨਵਾਂ ਗਾਹਾਂ ਪੈਸਾ ਕੋਈ ਹੋਰ ਪਾਉਣਾ ਹੈ।
ਨਾ ਨਾ ਪੈਸੇ
ਇੱਕ ਐ ਵੀ ਸਾਡਾ ਕੰਮ ਚੱਲਦਾ ਹੋ ਜੂ ਹੁਣ।
ਬਸ ਲਿਖਾਈ ਦਈ ਆ, ਉਹਨੂੰ ਕਹਿੰਦਾ ਵੀ ਲਿਖਾਈ ਆਪਾਂ ਨੂੰ ਕਰਾਉਣੀ ਪਊ ਬਈ।
ਲਿਖਾਈ ਦਾ ਥੋੜੀ ਸਾਂਝੀ ਸੌ ਸੌ ਲੱਗੂ ਯਾਰ।
ਯਾਰ ਉਹਦਾ ਕਰਾਉਣੀ ਪਊਗੀ ਹੁਣ। ਉਹੀ ਤਾਂ ਅੱਗੇ ਗੁਰਦੁਆਰੇ ਵਾਲਾ ਕਰਾਊਗਾ।
ਪੰਜਾਹ ਤੋਂ ਪੰਜ ਦੋ ਤਿੰਨ ਹਜ਼ਾਰ।
ਕਿਵੇਂ ਉਹਨਾਂ ਦਾ
ਬਾਗਲ ਦਾ ਠੀਕ ਆ, ਹੁਣ ਤਾਂ ਉਹ
ਮੇਰਾ ਸੌਦਾ ਹੋ ਗਿਆ ਪੰਜਾਹ।
ਉਹ ਪਿੱਛੇ ਨੂੰ ਕਰ ਲਾ ਮਾੜਾ ਜਿਹਾ।
ਵਿਕ ਗਿਆ ਹੁਣ। ਜਿਹੜਾ ਪਹਿਲਾਂ ਦੇਖਿਆ।
ਕਿਹਾ ਯਾਰ, ਮੈਂ ਤਾਂ ਫੜਾਤਾ ਸੀ ਉਹਨਾਂ ਨੂੰ।
ਪਾ ਤਾਂ ਲੈ ਸੌਦੇ ਚ।
ਹੈ ਮੈਂ ਤਾਂ ਫੜਾਤਾ ਸੀ ਉਹਨਾਂ ਨੂੰ ਦੋ ਹਜ਼ਾਰ ਦਾ।
ਯਾਰ ਨੰਬਰਾਂ ਦੇ ਪੈਸੇ ਲੈ ਲੈ ਬਾਕੀ ਯਾਰ, ਖਾ ਲੈ ਯਾਰ।
ਉਹ ਠੀਕ ਆ, ਉਹ ਲਿਖਿਆ ਇਹਨੂੰ ਕਹਿੰਦੇ ਨੇ।
ਤੇ ਭੈਣ ਦੀ ਕਾ ਪੱਟ ਭੜਦੇ ਨੇ ਕਾ ਭੈਣ ਦਾ ਫੜਾ ਦੇ
ਲਿਖਾਈ ਬਾਈ
ਚ- ਚੱਲ ਕੋਈ ਨਹੀਂ, ਚੱਲ ਲੈ ਜਾ ਯਾਰ।
ਹੋਰ।
ਆਪਣੀ ਗੱ- ਗੱਡੀ ਧਰ ਕੇ ਉਹਨੂੰ।
ਲਓ ਵੀ ਸਦੀਕ ਨੇ ਬਕਿਆ ਤਾਂ ਅੱਜ ਇੱਕ ਬੱਚਾ
ਮਾਰ ਦੇ ਬੱਗੀ ਫੜਾ ਇਹਨੂੰ, ਮੈਂ ਲਿਖਾਈ ਕਰਾ ਕੇ ਆਵਾਂ।
ਅਰੇ ਇਹ ਨਹੀਂ ਹੁਣ ਬੋਣੀ ਕਰੀ ਆ। ਉਹਨੇ ਕਿੰਨੇ ਪੈਸੇ ਲਾਏ ਨੇ ਉਹ ਬੇਜਾਲੀ ਵਾਲਾ ਦੇ ਕਾਇਦਾ?
ਪੰਜਾਹ ਲਾਤਾ ਵਾ। ਉਹੀ ਜਿਹੜੇ ਸੋਲਾਂ।
ਉਹ ਕੀ ਮੰਗਿਆ ਉਹਨਾਂ ਨੇ?
ਕਿੰਨਾ ਮੰਗਿਆ ਸੀ ਉਹ ਤੇ?
ਆ ਜਾ ਬਾਈ ਓਏ।
ਕਿੱਧਰ ਗਿਆ ਉਹ?
ਕੋਈ ਆ ਵਾਕਿਆ ਦਾ ਖੜਾ।
ਓਏ ਪੰਛੀ ਨੇ।
ਅੱਛਾ।
ਆਹੋ, ਗਾਗਾ ਜੋ ਬੰਦ ਅੱਜ ਗਾਹਕ ਬਹੁਤ ਆ ਮਤਲਬ।
ਔਰ ਪਹਿਲੇ ਪਰਚੀ ਬਾਅਦ ਚ ਲਿਖਾ ਲੈਂਦੇ ਨੇ, ਪਰਚੀ ਉਹ ਕੀ ਸੀਗਾ।
ਉਹ ਬਾਜੀ ਕੋ ਇਕੱਠੇ ਕਰਾ ਫਲੇ
ਕਰਾ ਲਓ।
ਆਵੇ ਸੌ ਰੁਪਏ ਫੜ ਲਿਆ ਕਰੋ ਸਾਂਝਾ, ਇਕੱਠੀ ਕਰਾ ਲਓ ਪਰਚੀਆਂ।
ਆਹੋ, ਆ ਵੀ ਠੀਕ ਆ।
ਮੈਂ ਕੀ ਕਰਨਾ ਤੋੜ ਕੇ?
ਹਾਂ ਹਾਂ ਹਾਂ।
ਅਸੀਂ ਤੁਸੀਂ ਸੌ ਰੁਪਏ ਦੇ ਫੜ ਲਿਆ ਕਰੋ।
ਉਹ ਰਾਣਾ ਨੇ ਨਾ ਤੋੜੀ ਗੇਟ ਵਾਲਾ ਤੋੜੀ, ਇਹ ਤਾਂ ਫਿਰ ਸਾਰੇ ਕੋਈ ਇਹਦੇ ਕੁੰਡਾ ਟੁੱਟ।
ਉਹਦੇ ਯਾਰ
ਇੱਕੋ ਹੀ ਹੈ।
ਹਾਂ,
ਇਕੱਲੇ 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 ਨਹੀਂ ਮਿਲੂ ਹੁਣ ਯਾਰ।
ਕੱਲੇ ਕੱਲੇ ਇਕੱਠੇ ਕਰ ਲੈ, ਕੋਈ ਗੱਲ ਨਹੀਂ।
ਇਹਦਾ ਵੀ ਪੱਚੀ ਕਰਨੇ ਨੇ ਯਾਰ।
ਬਸ ਫਿਰ ਨਾਲੇ ਐਂ ਗੱਲ ਸੁਣ, ਇੰਨੇ ਬੰਦੇ ਸੁਣਦੇ ਨੇ, ਨਾਲੇ ਭਾਜ ਮਿਲਣਗੇ ਕਿੱਥੇ ਦਾ। ਹਾਂ, ਲੈ ਜਾ।
ਇਹਦਾ ਪੰਜ ਹਜ਼ਾਰ ਰੁਪਏ ਮੰਗਿਆ ਨੇ।
ਸਾਢੇ ਪੰਜ ਵਜੇ ਪੰਜ ਲਾ ਲਾ ਯਾਰ, ਕੋਈ ਗੱਲ ਨੀ, ਕਰ ਲੈ।
ਮੈਂ ਉਹਨਾਂ ਵਧੀਆ ਪੜਿਆ ਹੋਇਆ ਇਹ ਲੈ ਲੈ ਯਾਰ।
ਪੜਿਆ ਹੋਇਆ ਬੱਚਾ।
ਇੱਕ ਜੀ ਮੇੜਨਾ ਯਾਰ ਗੱਲ ਆਪਾਂ।
ਪੂਰਾ ਪੜਿਆ ਹੋਇਆ ਯਾਰ, ਗਰੰਟੀ ਆਪਣੀ।
ਨਾ ਇੰਨਾ ਨਹੀਂ।
ਕਿੰਨਾ
ਇਹ ਤਾਂ ਰਸਤਾ ਵੀ ਇਹ ਨਹੀਂ ਹੈ ਨਹੀਂ ਪੱਚੀ ਸੌ।
ਸਕਦੇ ਵੀ ਯਾਰ ਤੁਸੀਂ ਤਾਂ ਕੋਈ ਕੱਚੇ ਬੰਦੇ ਗੱਲ ਨਹੀਂ ਕਰੀ ਜਾਂਦੇ ਯਾਰ।
ਪਤਾ ਕੀ ਹੈ, ਪੰਜ ਹਜ਼ਾਰ ਦਾ ਬੱਕਰਾ ਬਹੁਤ ਵੱਡਾ ਆ ਜਾਂਦਾ।
ਉਹ ਫਿਰ ਆਪਾਂ ਕੀ ਦੇਤਾ?
ਹਾਂ।
ਐਨੀ ਲੁੱਟ ਤਾਂ ਨਹੀਂ ਹੈਗੀ ਸ਼ੇਰਾ ਮੰਡੀ 'ਚ।
ਹਾਂ ਹਾਂ, ਬਸ ਨਾ ਮੇਰਾ ਕਰ ਦਾ ਧੰਦੀ ਹੋਣਾ ਮੇਰੇ ਕੋਲੇ ਗੱਲਾਂ ਹੀ ਨੇ।
ਲੁੱਟ ਤਾਂ ਹੈ ਨਹੀਂ, ਮੰਨ ਲਈ ਗੱਲ।
ਸਾਰੀ ਮੰਡੀ ਘੁੰਮ ਲਈ।
ਹਾਂ।
ਨਹੀਂ ਪੈਂਦੀ।
ਯਾਰ ਤਿੰਨ ਹਜ਼ਾਰ ਰੁਪਏ ਕਹਿੰਦੇ ਨੇ ਯਾਰ।
ਪੰਤਾਲੀ ਸੌ ਰੁਪਏ ਦੋ ਵਿੱਚ ਜੀ ਦਾ ਪੈਸੇ ਦਾ ਨਹੀਂ ਤੁਹਾਡੇ ਪੰਜ ਨੂੰ ਸੱਤ ਦਿੱਤਾ, ਪੜਿਆ ਹੋਇਆ ਬੱਚਾ ਯਾਰ।
ਹੈਂ?
ਨਾ ਨਾ, ਕੋਈ ਨਹੀਂ।
ਪੰਤਾਲੀ ਕਹਿੰਦਾ, ਪੰਤਾਲੀ ਦੇ ਦੋ।
ਇਹ ਸਾਢੇ ਪੰਜ ਹਜ਼ਾਰ ਮੰਗ।
ਸਾਢੇ ਪੰਜ ਬੋਲੇ।
ਉਹ ਪੰਤਾਲੀ ਦਾ ਲੈ ਲਓ। ਨਾ ਨਾ ਜੀ।
ਆ ਬੱਕਰੀ ਦੇ ਕਿੰਨੇ ਪੈਸੇ ਮੰਗਦਾ? ਬੱਕਰੀ ਦੇ ਬਾਅਦ ਨਾ
ਕਿਹੜੀ ਆ?
ਉਹ ਮੰਗਦਾ ਬੱਕਰੀ।
ਬੱਠੇ ਬੱਕਰਾ ਜੀ, ਪੜਿਆ ਹੋਇਆ ਬੱਚਾ ਯਾਰ।
ਨਾ, ਬੱਕਰਾ ਹੈ।